ਜਨਵਰੀ ਦਾ ਗਣਤੰਤਰ ਦਿਵਸ ਦਾ ਜਿਹੜਾ, ਉਸ ਦਿਨ ਆਪਾਂ ਨੇ ਟਰੈਕਟਰਾਂ ਦੀ ਪਰੇਡ ਕਰਨੀ ਅੱਜ ਰੋਡ ਤੇ ਸਾਰੇ ਪੰਜਾਬ ਦੇ ਵਿੱਚ। ਇਹ ਜਿਹੜਾ ਸੁਨੇਹਾ ਆ ਕੇਂਦਰ ਸਰਕਾਰ ਨੂੰ, ਅੱਜ ਸਾਡੀ ਜਿਹੜੀ ਜਥੇਬੰਦੀਆਂ ਦੀ ਏਕਤਾ ਦਾ ਪ੍ਰਗਟਾਵਾ ਦੱਸੂਗਾ। ਜਿਹੜੀਆਂ ਉੱਥੇ ਸਾਡਾ ਸਵਾ ਸਾਲ ਮੋਰਚਾ ਚੱਲਿਆ ਸੀ, ਉੱਥੇ ਜਿਹੜੀਆਂ ਰਹਿੰਦੀਆਂ ਮੰਗਾਂ ਸੀਗੀਆਂ ਉਹਨਾਂ ਨੂੰ ਦੁਬਾਰੇ ਲਾਗੂ ਕਰਾਉਣ ਤੇ ਲਿਖਤੀ ਰੂਪ 'ਚ ਲੈਣ ਤੇ ਜਿਹੜੇ ਸਾਥੀ ਸ਼ਹੀਦ ਹੋਏ ਸੀ ਉਹਨਾਂ ਦੇ ਲਈ, ਜਾਂ ਜਿਹੜਾ ਸਾਡਾ ਸ਼ੰਭੂ ਬੈਰੀਅਰ ਤੇ ਖਨੌਰੀ ਬੈਰੀਅਰ ਤੇ ਜਿਹੜਾ ਤੁਹਾਡਾ ਧਰਨਾ ਚੱਲ ਰਿਹਾ, ਉਹ ਜਿਹੜੇ ਸਾਥੀ ਚੱਕ ਕੇ ਪੁਲਿਸ ਨੇ ਹਰਿਆਣੇ ਦੀ ਨੇ ਜੇਲ੍ਹਾਂ ਵਿੱਚ ਬੰਦ ਕੀਤੇ ਆ, ਉਹਨਾਂ ਨੂੰ ਛਡਾਉਣ ਸੰਬੰਧੀ, ਤੇ ਜਿਹੜਾ ਸਾਡੇ ਆਗੂ ਉੱਥੇ ਜਗਦੀਪ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਆ, ਅਸੀਂ ਕੇਂਦਰ ਸਰਕਾਰ ਨੂੰ ਜਿਹੜੀ ਚੁੱਪੀ ਧਾਰੀ ਬੈਠੀ ਆ, ਅਸੀਂ ਉਹਨੂੰ ਅੱਜ ਇਹ ਸੁਨੇਹਾ ਭੇਜਦੇ ਆ ਵੀ ਛੇਤੀ ਤੋਂ ਛੇਤੀ ਉਹਨਾਂ ਨਾਲ ਗੱਲ ਕੀਤੀ ਜਾਵੇ ਤਾਂ ਜੋ ਉਹਨਾਂ ਦਾ ਮਰਨ ਵਰਤ ਆ ਜਿਹੜਾ ਉਹ ਰੋਕਿਆ ਜਾਵੇ। ਅਤੇ ਜਿਹੜੀ ਰਹਿੰਦੀਆਂ ਮੰਗਾਂ ਨੇ ਸਾਡੀਆਂ ਐਮਐਸਪੀ ਤੇ ਗਰੰਟੀ ਕਾਨੂੰਨ ਦੀਆਂ ਜਾਂ ਕਰਜ਼ਾ ਮੁਕਤੀ ਦੀਆਂ, ਉਹਨਾਂ ਦੇ ਲਈ ਇੱਕ ਜਿਹੜਾ ਸੂਬਿਆਂ ਨੂੰ, ਇਹ ਪੰਜਾਬ ਸਰਕਾਰ ਨੂੰ ਤੇ ਜਿਹੜੀਆਂ ਹੋਰ ਸੂਬਿਆਂ ਨੂੰ ਖਰੜਾ ਪੇਸ਼ ਕੀਤਾ ਕੇਂਦਰ ਨੇ, ਜਿਹੜਾ ਤਰੋੜ ਮਰੋੜ ਕੇ ਤਿੰਨ ਕਾਲੇ ਕਾਨੂੰਨ ਰੱਦ ਕਰਾਏ ਸੀ, ਉਹ ਖਰੜੇ ਨੂੰ ਰੱਦ ਕਰਾਉਣ ਦੇ ਲਈ ਵੀ ਅਸੀਂ ਅੱਜ ਇਹ ਸੁਨੇਹਾ ਆ। ਅਤੇ ਅਸੀਂ ਪੰਜਾਬ ਸਰਕਾਰ ਨੂੰ ਵੀ ਇਹ ਮੰਗ ਕਰਦੇ ਹਾਂ ਵੀ ਜਿਹੜੀਆਂ ਤੁਸੀਂ ਕੇਂਦਰ ਦੇ ਵਿੱਚ ਆਪ ਪਾਰਟੀ ਦੇ ਪ੍ਰਚਾਰ ਲਈ ਪੂਰਾ ਮੰਤਰੀ ਮੰਡਲ ਉੱਥੇ ਲੈ ਕੇ ਪ੍ਰਚਾਰ ਕਰ ਰਹੇ ਹੋ, ਪਿੱਛੇ ਜਿਹੜੇ ਸੂਬੇ ਨੇ ਵੋਟਾਂ ਪਾ ਕੇ ਤੁਹਾਨੂੰ ਜਿਤਾਇਆ ਆ, ਉਹਨਾਂ ਦੀਆਂ ਜਿਹੜੀਆਂ ਤੁਸੀਂ ਵੋਟਾਂ ਦੇ ਟਾਈਮ ਜੋ ਮੰਗਾਂ ਕਹੀਆਂ ਸੀਗੀਆਂ ਉਹ ਆਪਣੀਆਂ ਪੂਰੀਆਂ ਕਰੋ। ਅਤੇ ਜਿਹੜਾ ਕਾਨੂੰਨੀ ਅਮਨ ਅਮਨ ਕਾਨੂੰਨ ਦੀ ਜਿਹੜੀ ਇੱਥੇ ਭੰਗ ਦੀ ਆ, ਜੇ ਕੋਈ ਨਸ਼ੇ ਖਿਲਾਫ ਬੋਲਦਾ ਤਾਂ ਉਹ ਨਸ਼ਾ ਤਸਕਰ ਉਹਨਾਂ ਦੇ ਘਰਾਂ ਤੇ ਹਮਲੇ ਕਰਦੇ ਆ। ਪਿੱਛੇ ਜਿਹੀ ਬਠਿੰਡਾ ਦੇ ਵਿੱਚ ਮਾਨ ਸਿੰਘ ਦੀ ਜਿਹੜੀ ਘਟਨਾ ਸੀ, ਉਹ ਦੋਸ਼ੀ ਦਾ ਕੁਝ ਫੜ ਲਏ ਪੁਲਿਸ ਨੇ, ਅਸੀਂ ਕਹਿੰਦੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਹੋਣ। ਤੇ ਅਸੀਂ ਜਿਹੜੀਆਂ ਮਜ਼ਦੂਰਾਂ ਕਿਸਾਨਾਂ ਦੀਆਂ ਇਹ ਜਿਹੜੀ ਲੜਾਈ ਆ, ਇਹ ਇਕੱਲੀ ਕਿਸਾਨ ਮਜ਼ਦੂਰ ਦੀ ਲੜਾਈ ਨਹੀਂ, ਇਹ ਹਰ ਵਰਗ ਦੀ ਲੜਾਈ ਆ। ਇਸ ਕਰਕੇ ਅਸੀਂ ਅਪੀਲ ਕਰਦੇ ਹਾਂ ਲੋਕਾਂ ਨੂੰ ਵੀ ਕਿਸਾਨੀ ਸੰਘਰਸ਼ ਦਾ ਹਿੱਸਾ ਬਣੋ ਤਾਂ ਜੋ ਜਿਹੜੀ ਕੇਂਦਰ ਸਰਕਾਰ ਆ ਇਹਨੂੰ ਮੂੰਹ ਤੋੜਵਾਂ ਜਵਾਬ ਦਿੱਤਾ ਜਾਵੇ ਅਤੇ ਜਿਹੜੇ ਚੱਲ ਰਿਹਾ ਸੰਘਰਸ਼ਾਂ ਨੂੰ ਹੋਰ ਤਿੱਖਾ ਕਰੀਏ। ਜੈ ਜਵਾਨ, ਜੈ ਕਿਸਾਨ। ਵਿੱਚ ਆਪ ਪਾਰਟੀ ਦੇ ਪ੍ਰਚਾਰ ਲਈ ਪੂਰਾ ਮੰਤਰੀ ਮੰਡਲ ਉੱਥੇ ਲੈ ਕੇ ਪ੍ਰਚਾਰ ਕਰ ਰਹੇ ਹੋ, ਪਿੱਛੇ ਜਿਹੜੇ ਸੂਬੇ ਨੇ ਵੋਟਾਂ ਪਾ ਕੇ ਤੁਹਾਨੂੰ ਜਿਤਾਇਆ ਆ, ਉਹਨਾਂ ਦੀਆਂ ਜਿਹੜੀਆਂ ਤੁਸੀਂ ਵੋਟਾਂ ਦੇ ਟਾਈਮ ਜੋ ਮੰਗਾਂ ਕਹੀਆਂ ਸੀਗੀਆਂ ਉਹ ਆਪਣੀਆਂ ਪੂਰੀਆਂ ਕਰੋ। ਅਤੇ ਜਿਹੜਾ ਕਾਨੂੰਨੀ ਅਮਨ ਅਮਨ ਕਾਨੂੰਨ ਦੀ ਜਿਹੜੀ ਇੱਥੇ ਭੰਗ ਦੀ ਆ, ਜੇ ਕੋਈ ਨਸ਼ੇ ਖਿਲਾਫ ਬੋਲਦਾ ਤਾਂ ਉਹ ਨਸ਼ਾ ਤਸਕਰ ਉਹਨਾਂ ਦੇ ਘਰਾਂ ਤੇ ਹਮਲੇ ਕਰਦੇ ਆ। ਪਿੱਛੇ ਜਿਹੀ ਬਠਿੰਡਾ ਦੇ ਵਿੱਚ ਮਾਨ ਸਿੰਘ ਦੀ ਜਿਹੜੀ ਘਟਨਾ ਸੀ, ਉਹ ਦੋਸ਼ੀ ਦਾ ਕੁਝ ਫੜ ਲਏ ਪੁਲਿਸ ਨੇ, ਅਸੀਂ ਕਹਿੰਦੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਹੋਣ। ਤੇ ਅਸੀਂ ਜਿਹੜੀਆਂ ਮਜ਼ਦੂਰਾਂ ਕਿਸਾਨਾਂ ਦੀਆਂ ਇਹ ਜਿਹੜੀ ਲੜਾਈ ਆ, ਇਹ ਇਕੱਲੀ ਕਿਸਾਨ ਮਜ਼ਦੂਰ ਦੀ ਲੜਾਈ ਨਹੀਂ, ਇਹ ਹਰ ਵਰਗ ਦੀ ਲੜਾਈ ਆ। ਇਸ ਕਰਕੇ ਅਸੀਂ ਅਪੀਲ ਕਰਦੇ ਹਾਂ ਲੋਕਾਂ ਨੂੰ ਵੀ ਕਿਸਾਨੀ ਸੰਘਰਸ਼ ਦਾ ਹਿੱਸਾ ਬਣੋ ਤਾਂ ਜੋ ਜਿਹੜੀ ਕੇਂਦਰ ਸਰਕਾਰ ਆ ਇਹਨੂੰ ਮੂੰਹ ਤੋੜਵਾਂ ਜਵਾਬ ਦਿੱਤਾ ਜਾਵੇ।